ਉਹ ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਹੈ ਸਾਰੇ ਵੀਰਾਂ ਦੇ? ਮਿੱਤਰੋ, ਗੱਲਾਂ ਬਾਤਾਂ ਨਿੱਤ ਨਵੀਂ ਔੜਦੀ ਤੇ ਗੱਲਾਂ ਕਬੂਤਰਬਾਜ਼ੀ ਦੀਆਂ ਮੁੱਕਦੀਆਂ ਵੀ ਨਹੀਂ ਹੁੰਦੀਆਂ, ਕਿਉਂਕਿ ਗੱਲ ਚੋਂ ਗੱਲ ਲੱਭ ਜਾਂਦੀ ਹੈ। ਤੇ ਜਿੰਨੇ ਕੁ ਜੋਗਰੇ ਹੈਗੇ ਆ ਵੀਰੇ, ਉਨੀ ਕੁ ਨੌਲੇਜ ਭਰਾਵਾਂ ਨਾਲ ਵੰਡ ਰਹੇ ਆ, ਕਿਉਂ ਬਾਹਲੇ ਵੱਡੇ ਖਿਡਾਰੀ ਹੈ ਨਹੀਂ, ਟਾਈਮ ਪਾਸ ਵਧੀਆ ਕਰ ਲੈਂਦੇ ਆ, ਆਪਦਾ ਸ਼ੌਂਕ ਪੂਰਾ ਕਰੀ ਜਾਂਦੇ ਯਾਰ। ਤੇ ਚਲੋ ਬਹੁਤੀ ਲੰਘ ਗਈ, ਥੋੜ੍ਹੀ ਰਹਿ ਗਈ, ਐਂ ਕਰ ਲਾਂਗੇ। ਮਿੱਤਰੋ, ਵੀਰ ਦਾ ਕਮੈਂਟ ਆਇਆ ਸੀ ਵੀ ਜਦੋਂ ਕਬੂਤਰ ਸੁੱਕੇ ਹੁੰਦੇ ਆ ਕੱਢੇ, ਕਿਉਂਕਿ ਹੁਣ ਕਬੂਤਰ ਕੱਢੋਗੇ ਵਿਸਾਖ ਵਾਲੀਆਂ ਬਾਜ਼ੀਆਂ ਵਾਸਤੇ ਤਾਂ ਹੁਣ ਹੀ ਕੱਢਣੇ ਪੈਣਗੇ। ਗਾਂਹ ਜਾ ਕੇ ਜਦੋਂ ਕਬੂਤਰ ਕੱਢਦੇ ਆ, ਕਬੂਤਰ ਘਰੇ ਹੀ ਮਰ, ਕਬੂਤਰ ਫੁੜਕ ਜਾਂਦੇ ਆ ਘਰੇ ਹੀ, ਉਹਨੂੰ ਕਾਹਦੇ ਨਾਲ ਸੰਭਾਲਣਾ ਚਾਹੀਦਾ? ਆਪਣੀ ਰਾਏ, ਹਰ ਬੰਦੇ ਦੀ ਆਪਣੀ ਰਾਏ ਹੁੰਦੀ ਹੈ। ਮੇਰੀ ਰਾਏ ਤਾਂ ਇਹ ਹੈ ਵੀ ਉਹਨੂੰ ਫੋਕੇ ਪਾਣੀ ਨਾਲ ਹੀ ਸੰਭਾਲੋ। ਜਿੰਨੀ ਅੱਗ ਸੁਆਹ ਤੁਸੀਂ ਘੱਟ ਦਿਓਗੇ, ਜਿੰਨੀ ਕਬੂਤਰ ਨੂੰ ਮੈਡੀਸਨ ਘੱਟ ਲੱਗੀ ਹੋਊਗੀ, ਉਨਾ ਹੀ ਵੱਧ ਕਬੂਤਰ ਰਿਜ਼ਲਟ ਦੇਊਗਾ। ਕੋਈ ਖੇਡ ਪਾਣੀ ਲਾਓਗੇ, ਕੋਈ ਗੋਲੀ ਲਾਓਗੇ, ਕੋਈ ਠੰਡਾ ਪਾਣੀ ਲਾਓਗੇ, ਗਰਮ ਕਰੋਗੇ, ਉਹ ਚੀਜ਼ ਨੂੰ ਉਨਾ ਹੀ ਉਹ ਵੱਧ ਮੰਨੂਗਾ, ਕਿਉਂ ਨਵੀਂ ਚੀਜ਼ ਹੋਊਗੀ ਉਹਦੇ ਵਾਸਤੇ। ਜੇ ਪਹਿਲਾਂ ਹੀ ਆਪਾਂ ਉਹ 'ਤੇ 150 ਤਜਰਬਾ ਕਰ ਲਿਆ ਹੋਇਆ, ਜੋ ਜਹਾਨ ਦਾ ਅੱਗ ਸੁਆਹ, ਜੜੀ ਬੂਟੀ ਮੰਨ ਕੇ ਚੱਲ ਸਾਰਾ ਤੁੰਨਿਆ ਹੋਇਆ, ਉਹ ਲੀਵਰ ਉਸੇ ਤਰ੍ਹਾਂ ਹੋ ਜਾਂਦਾ ਤੇ ਖੇਡ ਸਾਰੀ ਲੀਵਰ ਦੀ ਹੁੰਦੀ ਹੈ। ਕਬੂਤਰ ਵੈਸੇ ਵੀ ਜਦੋਂ ਉੱਡ ਕੇ ਆਉਂਦਾ ਆਪਣਾ, ਉਹਨੂੰ 10 ਤੋਂ 15 ਮਿੰਟ, 10 ਕੁ ਮਿੰਟ ਦਮ ਦਵਾਓ। ਦਮ ਦਵਾ ਕੇ ਜੇ ਤਾਂ ਕਬੂਤਰ ਪੂਰਾ ਬਹਾਲ ਆ, ਫਿਰ ਵੀ ਥੋੜ੍ਹਾ ਜਿਹਾ ਪਾਣੀ ਪਿਆਓ, ਨੋਕ ਲਵਾਓ ਉਹਨੂੰ। ਜਦੋਂ ਖਿੱਚ ਗਿਆ, 5-4 ਮਿੰਟਾਂ ਬਾਅਦ ਫੇਰ ਲਵਾਓ। ਜਦੋਂ ਉਹ ਖਿੱਚ ਗਿਆ, ਫਿਰ ਰੱਜ ਕੇ ਪਾਣੀ ਪਿਆ ਦਿਓ। ਜਿੰਨਾ ਚਿਰ ਪਾਣੀ ਨਹੀਂ ਖਿੱਚਦਾ, ਉਨਾ ਚਿਰ ਬਦਾਮ ਨਾ ਦਿਓ, ਕਬੂਤਰ ਖਰਾਬ ਹੁੰਦਾ ਹੀ ਨਹੀਂ। ਨਹੀਂ ਕਈ ਵੀਰਾਂ ਦੇ ਵੇਖਿਆ ਕਬੂਤਰ ਇੱਕਦਮ ਪਿੱਛੇ ਆ ਜਾਂਦੇ ਆ। ਮੰਨ ਲਾ ਕੱਲ੍ਹ 3 ਵਜੇ ਬੈਠਾ ਸੀ, ਅੱਜ ਉਹ 12 ਵਜੇ ਬਹਿ ਗਿਆ, ਅਗਲੀ ਵਾਰੀ 11 ਵਜੇ ਨੂੰ ਆ ਜਾਂਦਾ। ਉਹ ਹੁੰਦਾ ਕੀ ਹੈ, ਕਬੂਤਰ ਅੰਦਰੋਂ ਮੱਚ ਜਾਂਦਾ, ਉਹ ਤੋਂ ਬਾਅਦ ਬਿੱਠਾਂ ਹਰੀਆਂ ਸ਼ੁਰੂ ਕਰ ਦਿੰਦਾ। ਉਹ ਤੁਹਾਨੂੰ ਪਤਾ ਹਰੀ ਬਿੱਠ ਮਾਰਨ ਲੱਗ ਪਿਆ, ਉਦੋਂ ਕਬੂਤਰ ਖਤਮ ਹੀ ਆ। ਮਿੱਤਰੋ, ਵੀਡੀਓ ਪੂਰੀ ਵੇਖ ਲਿਆ ਕਰੋ, ਕਿਉਂਕਿ ਮੈਂ ਪੜ੍ਹ ਕੇ ਤਾਂ ਬੋਲਦਾ ਨਹੀਂ, ਸਕ੍ਰਿਪਟ ਤਾਂ ਲਿਖੀ ਨਹੀਂ ਹੁੰਦੀ, ਜਿਹੜੀ ਗੱਲ ਦਿਮਾਗ 'ਚ ਆ ਗਈ ਆਪਾਂ ਬੋਲ ਦੇਣੀ ਹੁੰਦੀ ਹੈ। ਅਤੇ ਕਦੋਂ ਕਦੋਂ ਕਿਹੜੇ ਵੇਲੇ ਚੰਗੀ ਗੱਲ ਕੋਈ ਦਿਮਾਗ 'ਚੋਂ ਨਿਕਲ ਜੇ, ਮੂੰਹ ਥਾਣੀ ਬੋਲੀ ਜਾਵੇ, ਤੁਹਾਡੇ ਕੰਮ ਆ ਜੇ, ਉਹਦਾ ਪਤਾ ਨਹੀਂ ਹੁੰਦਾ। ਜਿਹੜੇ ਤਾਂ ਕਬੂਤਰ ਜ਼ੋਰ ਲਾਉਂਦੇ ਆ, ਉਹਨਾਂ ਨੂੰ ਘਰੇ ਗਰਮੀ 'ਚ ਆਮ ਹੀ ਫੁੜਕ ਜਾਂਦੇ ਕਬੂਤਰ, ਉਹਨਾਂ ਨੂੰ ਤਾਂ ਨੋਕ ਪਾਣੀ ਦੀ ਲਵਾ ਲਓ ਅਤੇ ਬਹਾ ਦਿਓ, ਜ਼ਿਆਦਾ ਛੇੜਛਾੜ ਨਾ ਕਰੋ ਉਹਨਾਂ ਨਾਲ। ਹੌਲੀ ਹੌਲੀ ਉਹਦਾ ਅੰਦਰਲਾ ਪਾਣੀ ਜਦੋਂ ਪੂਰਾ ਹੋ ਗਿਆ, ਜਦੋਂ ਓਨਾ ਖਿੱਚ ਗਿਆ ਹੋਰ ਪਿਆ ਦਿਓ ਮਾੜਾ ਜਿਹਾ, ਫਿਰ ਜਦੋਂ ਰੱਜ ਕੇ ਪਾਣੀ ਪੀ ਗਿਆ ਉਦੋਂ ਬਦਾਮ ਦਿਓ ਉਹਨੂੰ, ਕਬੂਤਰ ਹਰੀਆਂ ਬਿੱਠਾਂ ਨਹੀਂ ਮਾਰੂਗਾ। ਆਹ ਕਬੂਤਰ ਤੁਹਾਡਾ ਕਦੇ ਵੀ ਉਡਾਣ ਨਹੀਂ ਘਟਾਊਗਾ। ਪੁਰਾਣੇ ਖਿਡਾਰੀਆਂ ਨੂੰ ਸਾਰਿਆਂ ਨੂੰ ਪਤਾ, ਅਗਲਾ ਕਹਿੰਦਾ ਯਾਰ ਆਹ ਚੀਜ਼ਾਂ ਤਾਂ ਨੋਰਮਲ ਆਮ ਪਤਾ, ਪਰ ਨਵੇਂ ਮੁੰਡਿਆਂ ਨੂੰ ਨਹੀਂ ਪਤਾ ਜਿਹੜਾ ਇਹ ਆਪਾਂ ਵੀਡੀਓ ਹੈ ਹੀ ਆਪਣੀ ਉਹਨਾਂ ਵਾਸਤੇ। ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਅੱਗੇ ਚਲਾ ਦਿਆ ਕਰੋ, ਫੇਸਬੁੱਕ, WhatsApp ਜਿੱਥੇ ਵੀ ਜਾ ਸਕਦੀ ਹੈ, ਕਿਸੇ ਭਰਾ ਦਾ ਫਾਇਦਾ ਹੋ ਜਾਊਗਾ। ਨੰਬਰ 2, ਜਿਹੜਾ ਕਬੂਤਰ ਮੰਨ ਕੇ ਚਲੋ ਵੀ ਤੁਹਾਡਾ ਹਰੀਆਂ ਬਿੱਠਾਂ ਮਾਰਨ ਲੱਗ ਪਿਆ, ਨਹੀਂ ਬਹਾਲ ਹੁੰਦਾ, ਉਹਨੂੰ ਵੀ ਜ਼ਿਆਦਾ ਡਾਕਟਰੀ ਨਾ ਕਰੋ, ਪਹਿਲਾਂ ਉਹਨੂੰ ਦੇਸੀ ਤਰੀਕੇ ਨਾਲ ਵਰਤੋ। ਦਹੀਂ ਜਿਹੜੀ ਆਪਣੀ ਹੁੰਦੀ ਹੈ, ਦਹੀਂ ਦੇ ਉੱਤੇ ਪਾਣੀ ਆ ਜਾਂਦਾ ਆਮ ਹੀ, ਉਤਲਾ ਉਤਲਾ ਪਾਣੀ 5, 7, 10 ਸੀਸੀ ਲੈ ਲਓ ਅਤੇ ਸ਼ਾਮ ਨੂੰ ਉਹ ਦੇ ਦਿਓ। ਹੁੰਦਾ ਕੀ ਯਾਰ, ਆਪਣੇ ਵਾਲਾ ਕੰਮ ਆ, ਪੇਟ ਦੀ ਇਨਫੈਕਸ਼ਨ ਹੋ ਜਾਂਦੀ ਹੈ, 99% ਕਬੂਤਰ ਸਹੀ ਹੋ ਜਾਊਗਾ। ਜੇ 1% ਨਹੀਂ ਹੁੰਦਾ ਤਾਂ ਗੋਲੀ ਆਉਂਦੀ ਹੈ ਮੈਟਰੋਜਲ, 200 mg ਲੈ ਕੇ ਉਹਦਾ ਅੱਠਵਾਂ ਹਿੱਸਾ ਦੇ ਦਿਓ, ਉਹਦੇ ਨਾਲ ਵੀ ਕਬੂਤਰ ਸਹੀ ਹੋ ਜਾਊਗਾ। ਮੰਨ ਕੇ ਚੱਲੋ ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਅੰਗਰੇਜ਼ੀ ਟਰੀਟਮੈਂਟ ਵਰਤਿਆ ਜਾਵੇ ਤੁਹਾਡਾ। ਅਤੇ ਨੰਬਰ 2, ਜਿਹੜੇ ਆਪਾਂ ਕਬੂਤਰ ਨੂੰ ਦਾਣੇ ਪਾਉਣੇ ਆ, ਮਾਰਚ ਅੱਧ ਗਿਆ ਹੁਣ, ਹੁਣੇ ਤੋਂ ਰੂਟੀਨ ਬਣਾ ਲਓ, ਕਿਉਂਕਿ ਕਬੂਤਰਾਂ ਦਾ ਇੱਕਦਮ ਰੂਟੀਨ ਨਹੀਂ ਚੇਂਜ ਕਰੀਦਾ। ਚਾਹੇ ਫੁੱਟ ਕੀਤੇ ਵੱਡੇ ਕਬੂਤਰ ਫਿਰਦੇ ਆ, ਚਾਹੇ ਛੋਟੇ ਮੰਨ ਕੇ ਪੱਠੇ ਫਿਰਦੇ ਆ, ਇੱਕ ਟਾਈਮ ਟੇਬਲ ਰੱਖ ਲਓ। ਜੇ ਤੁਸੀਂ 4 ਵਜੇ ਦਾਣੇ ਪਾਉਣੇ ਤਾਂ 4 ਵਜੇ ਹੀ ਪਾਉਣੇ ਆ।
ਬੱਝਵੇਂ ਦਾਣੇ ਪਾਓ ਜਿਹੜੇ ਮੰਨ ਕੇ ਚੱਲੋ ਜਿੰਨੇ ਖਾ ਲਏ ਖਾ ਲੈਣ ਦਿਓ, ਨਾਲ ਨਾਲ ਦਾਣੇ ਬਾਹਰ ਕੱਢ ਦਿਓ। ਜਿਹੜਾ ਕੋਈ ਅੱਜ ਭੁੱਖਾ ਵੀ ਰਹਿ ਜੂ ਨਾ, ਅਗਲੇ ਦਿਨ ਰੱਜ ਕੇ ਖਾਊਗਾ। ਕਬੂਤਰ ਤੁਹਾਡਾ ਬਹੁਤ ਘੱਟ ਬਿਮਾਰ ਹੋਊਗਾ, ਕਿਉਂਕਿ ਆਹ ਹੁਣ ਸਾਹੇ ਬੰਨ੍ਹੇ ਵਾਲਾ ਕੰਮ ਹੋ ਜਾਂਦਾ। ਜਿਵੇਂ ਵਿਆਹ ਤੋਂ ਥੋੜ੍ਹੇ ਦਿਨ ਰਹਿੰਦੇ ਹੁੰਦੇ ਨਾ, ਮੁੰਡੇ ਨੂੰ ਬਾਹਰ ਨਹੀਂ ਜਾਣ ਦਿੰਦੇ ਜਾਂ ਕੁੜੀ ਨੂੰ ਬਾਹਰ ਨਹੀਂ ਜਾਣ ਦਿੰਦੇ, ਭਾਈ ਸੱਟ ਫੇਟ ਨਾ ਵੱਜ ਜੇ। ਹੁਣ ਬਾਜ਼ੀਆਂ ਵਾਲਾ ਕੰਮ ਆ ਗਿਆ। ਹੁਣ ਇੱਕ ਇੱਕ ਪੁਆਇੰਟ 'ਤੇ ਮੰਨ ਕੇ ਚੱਲੋ ਸੰਭਾਲ ਰੱਖਣੀ ਪਊ, ਬਿਮਾਰ ਹੋਣ ਤੋਂ ਬਚਾਉਣ ਦੀ, ਹਰ ਚੀਜ਼ ਦੀ। ਸਰ੍ਹੋਂ, ਮੱਖਣੀ ਜਿਹੜੇ ਵੀਰਾਂ ਨੇ ਪਹਿਲਾਂ ਦਿੱਤੀ ਹੈ, ਕਬੂਤਰ ਉਹੀ ਉੱਡੂ ਜਿਹੜਾ ਥੰਦਾ ਯਾਰ, ਉਹ ਬਚਦਾ ਵੀ ਨਹੀਂ। ਕਬੂਤਰ ਨਹੀਂ ਮੱਚੂ ਜਿਹੜਾ ਅੰਦਰੋਂ ਥੰਦਾ, ਜਿਹੜਾ ਅੰਦਰੋਂ ਖੁਸ਼ਕ ਆ ਉਹੀ ਮੱਚੂਗਾ, ਉਹੀ ਹਰੀਆਂ ਬਿੱਠਾਂ ਮਾਰੂਗਾ। ਕਿਉਂ ਕਬਜ਼ੀ ਹੋ ਜਾਂਦੀ ਹੈ ਜ਼ੋਰ ਲਾ ਕੇ। ਹਰੀ ਬਿੱਠ ਦਾ ਕਾਰਨ ਕੀ ਹੈ? ਮਿਹਦੇ 'ਚ ਗਰਮੀ ਪੈ ਜਾਂਦੀ ਹੈ, ਕਬਜ਼ੀ ਹੋ ਜਾਂਦੀ ਹੈ। ਜ਼ੋਰ ਲਾ ਕੇ ਬਿੱਠ ਕਰਦਾ, ਉਦੋਂ ਔਖਾ ਹੁੰਦਾ ਕਬੂਤਰ, ਅੰਦਰ ਗੰਦ ਪਿਆ ਨਾੜਾਂ 'ਚੋਂ ਪੱਟੀ ਦਾ ਨਹੀਂ, ਤੇ ਉਹਦੇ ਨਾਲ ਗਰਮੀ ਪੈ ਜਾਂਦੀ, ਗਰਮੀ ਨਾਲ ਹਰੀਆਂ ਬਿੱਠਾਂ ਆਉਂਦੀਆਂ। ਕੋਈ ਲੰਮਾ ਚੌੜਾ ਕੰਮ ਨਹੀਂ ਇਹ, ਇਹ ਤੋਂ ਬਚਾ ਸਕਦੇ ਹੋ। ਕਬੂਤਰ ਤੁਸੀਂ ਕੱਢ ਲਏ ਜਦੋਂ, ਹੁਣ ਕੱਢੋਗੇ ਉਹਨੂੰ ਜਾਂ ਤਾਂ ਪਹਿਲਾਂ ਹੀ 5-7 ਦਿਨ ਧੁੱਪ ਲਵਾਉਣਾ ਜਾਂ ਮਾੜਾ ਜਿਹਾ ਗੁੜ ਦੇ ਕੇ ਧੁੱਪੇ ਬਾਤਾ, ਨਹੀਂ ਆਇਆ ਨੂੰ 5-7 ਦਿਨ ਗੁੜ ਜ਼ਰੂਰ ਦਿਓ, ਕਬੂਤਰ ਖੁੱਲ੍ਹ ਜਾਂਦਾ। ਜਿਹੜਾ ਖੁੱਦਾ ਕਬੂਤਰ ਜ਼ੋਰ ਲਾ ਕੇ ਆਉਂਦਾ, ਤੁਹਾਨੂੰ ਪਤਾ ਵੀ ਥੱਕ ਗਿਆ, ਪੱਲੇ ਥੱਲੇ ਖੜਦਾ, ਉਹਦੀ ਆਪਾਂ ਥੱਕ ਨਹੀਂ ਕੱਢਦੇ, ਅਗਲੇ ਦਿਨ ਉਹਨੂੰ ਛੱਡਣ ਦੀ ਕਰਦੇ ਹਾਂ। ਉਹ ਕਿਤੇ ਪਾਸੇ ਡਿੱਗੂਗਾ ਜਾਂ ਕੋਈ ਖਰਾਬੀ ਕਰੂਗਾ। ਉਹਨੂੰ ਹਲਕਾ ਹਲਕਾ ਮੋਢੇ ਆ ਢੂਈ ਸ਼ਾਮ ਨੂੰ ਸੇਕ ਦਿਓ, ਅਗਲੇ ਦਿਨ ਤੁਹਾਡਾ ਕਬੂਤਰ ਡਿੱਗੂਗਾ ਨਹੀਂ। ਗੱਲਾਂ ਨਿੱਕੀਆਂ ਨਿੱਕੀਆਂ ਹੁੰਦੀਆਂ ਵੀ ਥੱਕਿਆ ਬੰਦਾ ਅੱਜ ਦਾ ਯਾਰ, ਆਪਾਂ ਸਾਰਾ ਦਿਨ ਕੰਮ ਕਰੀਏ, ਕਦੇ 6 ਮਹੀਨੇ ਹੋ ਗਏ ਵਿਹਲੇ ਵੇਖ ਕੇ ਤਾਂ ਕੰਮ ਲੱਗੀਏ, ਆਪਣੇ ਵੀ ਆ ਮਸਲ ਥੱਕਣਗੇ। ਜੋ ਸੇਕਾ ਲੱਗ ਗਿਆ, ਰਿਲੈਕਸ ਹੋ ਗਏ ਇਹ, ਤੇ ਆਪਾਂ ਕਿਉਂ ਆਸੇ ਪਾਸੇ ਝਾਕ ਕਰਾਂਗੇ, ਆਪਾਂ ਸਿੱਧੇ ਘਰੇ ਆਵਾਂਗੇ, ਕੰਮ ਕਰਾਂਗੇ। ਜਦੋਂ ਕਬੂਤਰ ਤੁਹਾਡਾ 5-4 ਦਿਨ ਚੱਲ ਪਿਆ, ਉਦੋਂ ਗੁੜ ਬੰਦ ਕਰ ਦਿਓ। ਲੰਮਾ ਟਾਈਮ ਗੁੜ ਨਹੀਂ ਦੇਈਦਾ।
ਤੇ ਸੰਭਾਲੋ ਆਏ ਨੂੰ, ਤੁਹਾਡਾ 12 ਵਜੇ ਤੱਕ ਉੱਡ ਕੇ ਆਉਂਦਾ, ਤੁਹਾਡਾ 4 ਵਜੇ ਤੱਕ ਉੱਡ ਕੇ ਆਉਂਦਾ। ਆਏ ਦੀ ਸੰਭਾਲ ਪੂਰੀ ਰੱਖੋ। ਸੰਭਾਲਣਾ ਕੀ ਹੈ, ਕੋਈ ਲੰਮਾ ਚੌੜਾ ਕੰਮ ਨਹੀਂ। ਨੋਰਮਲ ਪਾਣੀ ਲੈਣਾ, ਨਾ ਠੰਡਾ ਲੈਣਾ ਨਾ ਗਰਮ ਲੈਣਾ। ਨੋਕ ਲਵਾਓ ਪਾਣੀ ਦੀ, ਮਤਲਬ ਘੁੱਟ ਕੇ ਪੀ ਗਿਆ, ਹਟਾ ਦਿਓ ਪਾਸੇ। 2, 4, 5 ਮਿੰਟਾਂ 'ਚੋਂ ਖਿੱਚ ਗਿਆ ਤੋਂ ਥੋੜ੍ਹਾ ਜਿਹਾ ਪੀ ਗਿਆ, ਹਟਾ ਦਿਓ ਪਾਸੇ। ਤਿੰਨ ਚਾਰ ਵਾਰੀ ਕਰੋ, ਉਹਦਾ ਅੰਦਰ ਮਿਹਦਾ ਐਨ ਰਿਲੈਕਸ ਹੋ ਜਾਂਦਾ। ਉਹ ਤੋਂ ਬਾਅਦ ਰੱਜਵਾਂ ਪਾਣੀ ਪਿਆਓ। ਕਬੂਤਰ ਦਾ ਜਿੰਨਾ ਚਿਰ ਪਾਣੀ ਨਹੀਂ ਅੰਦਰੋਂ ਪੂਰਾ ਹੁੰਦਾ, ਕਬੂਤਰ ਜਿਹੜੇ ਆਪਣੇ ਕਈ ਵਾਰੀ ਹੱਡੀ ਕੱਢ ਜਾਂਦੇ ਕਬੂਤਰ, ਕਿਉਂ ਕੱਢਦੇ ਆ? ਇਸੇ ਵਜ੍ਹਾ ਨਾਲ ਕੱਢਦੇ ਆ। ਕਬੂਤਰ ਦਾ ਪਾਣੀ ਨਹੀਂ ਪੂਰਾ ਕਰਦੇ ਆਪਾਂ ਬਦਾਮ ਧੱਕਣ ਦੀ। ਪੱਠੇ ਪੁੱਠੇ ਇੰਨੇ ਹੈ ਨਹੀਂ ਸੀ, ਐਤਕੀ ਹੈਗੇ ਆ 30 ਕੁ ਪੱਠੇ, ਐਤਕੀ ਆਪਾਂ ਵੀ ਚੰਗੇ ਮਾੜੇ ਪਰ ਥੱਲੇ ਬਹਿ ਕੇ ਉਡਾ ਕੇ ਸਵਾਦ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰੋ। ਓਕੇ।